Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਤੇ ਹੁਣ ਹਾਜ਼ਰ।
ਤੇ ਸਭ ਤੋਂ ਪਹਿਲਾਂ ਤੁਸੀਂ ਸਾਨੂੰ ਇਹ ਦੱਸੋ ਬਈ ਜਿਹੜਾ ਮੁਕਾਬਲਾ ਹੋਇਆ ਹੈ ਬਦਮਾਸ਼ਾਂ ਤੇ ਤਰਨਤਾਰਨ ਦੀ ਪੁਲਿਸ ਦਾ, ਉਹਦੇ 'ਚ ਕੀ ਕੀ ਹੋਇਆ, ਕਾਹਤੇ ਹੋਇਆ ਉਹ ਮੁਕਾਬਲਾ ਤੇ ਜ਼ਖਮੀ ਕੌਣ ਹੋਏ ਨੇ?
ਚੰਨ ਸਾਹਿਬ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿੰਨੇ ਵੀ ਸਾਡੇ ਪਰਿਵਾਰਕ ਮੈਂਬਰ ਨੇ red fm ਦੇ ਸੂਝਵਾਨ ਪਰਿਵਾਰਕ ਮੈਂਬਰ, ਸਭ ਨੂੰ ਪਿਆਰ ਭਰੀ ਜੀ ਸਤਿ ਸ਼੍ਰੀ ਅਕਾਲ। ਤੇ ਜਿਹੜੀ ਤੁਸੀਂ ਗੱਲ ਪੁੱਛੀ ਜੀ, ਅੱਜ ਤਰਨਤਾਰਨ ਪੁਲਿਸ ਦੇ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਅਸੀਂ ਦੋ ਬਦਮਾਸ਼ਾਂ ਨੂੰ ਫੜਨ ਵਾਸਤੇ ਗਏ ਸੀ ਜਿਹੜੇ ਕਿ ਸਮਾਜ ਵਿਰੋਧੀ ਅਨਸਰ ਹਨ। ਉਹਨਾਂ ਨੇ ਗੋਲੀ ਚਲਾਈ ਪੁਲਿਸ ਦੇ ਉੱਤੇ, ਪੁਲਿਸ ਨੇ ਮੋੜਵਾਂ ਮੁਕਾਬਲਾ ਕੀਤਾ। ਦੋਵੇਂ ਪੰਜਾਬੀ ਮੁੰਡੇ ਆ ਤੇ ਦੋਵਾਂ ਦੇ ਕੋਲੋਂ ਹਥਿਆਰ ਬਰਾਮਦ ਕੀਤੇ ਗਏ ਆ। ਉਹਨਾਂ ਨੇ ਕਿਹਾ ਜੀ ਕਿ ਇਹਨਾਂ ਨੂੰ ਹੁਣ ਅਸੀਂ ਗ੍ਰਿਫਤਾਰ ਕਰ ਲਿਆ, ਇਹਨਾਂ ਦੇ ਕੋਲੋਂ ਕਈ ਹੋਰ ਖੁਲਾਸੇ ਹੋਣ ਦੀ ਪੂਰੀ ਪੂਰੀ ਆਸ ਹੈਗੀ ਆ। ਬਾਕੀ ਇਸ ਖਬਰ ਦੀ ਤਫਸੀਲ ਆਉਣੀ ਬਾਕੀ ਆ, ਪਰ ਪੁਲਿਸ ਦੇ ਵੱਲੋਂ ਦੋ ਬਦਮਾਸ਼ਾਂ ਨੂੰ ਗ੍ਰਿਫਤਾਰ ਕਰਨ ਦਾ ਦਾਅਵਾ ਕੀਤਾ ਗਿਆ।
ਪੰਜਾਬ ਰੋਡਵੇਜ਼ ਦੀਆਂ ਬੱਸਾਂ ਦੀ ਹੜਤਾਲ ਚੱਲ ਰਹੀ ਸੀ, ਉਹਦਾ ਕੀ ਬਣਿਆ ਜੀ?
ਉਹ ਜੀ ਅੱਜ ਹੜਤਾਲ ਖਤਮ ਹੋ ਗਈ ਸੰਤ ਸਾਹਿਬ। ਇਹ ਛੇ ਜਨਵਰੀ ਸੱਤ ਤੇ ਅੱਠ ਯਾਨੀ ਕਿ ਤਿੰਨ ਦਿਨ ਦੇ ਲਈ ਇਹ ਹੜਤਾਲ ਸੀ ਪੰਜਾਬ ਰੋਡਵੇਜ਼ ਦੇ ਕਾਮਿਆਂ ਦੀ, ਪਨ ਬੱਸ ਦੇ ਕਾਮਿਆਂ ਦੀ, ਪੈਪਸੂ ਰੋਡਵੇਜ਼ ਦੀ। ਇਹਨਾਂ ਕਰਮਚਾਰੀਆਂ ਦੀਆਂ ਮੰਗਾਂ ਸੀ ਵੀ ਕੱਚਿਆਂ ਨੂੰ ਪੱਕੇ ਕੀਤਾ ਜਾਵੇ, ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਜਿਹੜੇ ਆਊਟਸੋਰਸ ਦੇ ਰਾਹੀਂ ਕਾਮੇ ਭਰਤੀ ਕੀਤੇ ਗਏ ਆ ਉਹਨਾਂ ਨੂੰ ਮਹਿਕਮੇ ਦੇ ਵਿੱਚ ਲਿਆਂਦਾ ਜਾਵੇ। ਤੇ ਇਸ ਕਰਕੇ ਤਿੰਨ ਦਿਨ ਦੇ ਲਈ ਪੰਜਾਬ ਦੀਆਂ ਸੜਕਾਂ ਦੇ ਉੱਤੇ ਇਹ ਬੱਸਾਂ ਦਿਸਣੀਆਂ ਬੰਦ ਹੋ ਗਈਆਂ ਸੀ। ਪੰਜਾਬ ਦੀਆਂ ਬੱਸਾਂ ਦਿਸਣਗੀਆਂ ਨਹੀਂ, ਭਲਕ ਨੂੰ ਵੀ ਨਹੀਂ ਸੀ ਦਿਸਣੀਆਂ। ਪਰ ਅੱਜ ਇਹ ਹੜਤਾਲ ਖਤਮ ਕਰ ਦਿੱਤੀ ਗਈ ਆ ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਦੇ ਵੱਲੋਂ ਪਤਾ ਲੱਗਾ ਜੀ ਕਿ ਮੀਟਿੰਗ ਦਾ ਦੀ ਪੇਸ਼ਕਸ਼ ਕਰ ਦਿੱਤੀ ਗਈ ਆ। ਪੰਦਰਾਂ ਜਨਵਰੀ ਨੂੰ ਹੁਣ ਰੋਡਵੇਜ਼ ਦੇ ਕਾਮਿਆਂ ਦੇ ਨਾਲ ਮੀਟਿੰਗ ਹੋਊਗੀ ਮੁੱਖ ਮੰਤਰੀ ਦੀ। ਹੁਣ ਪੰਦਰਾਂ ਜਨਵਰੀ ਨੂੰ ਕੀ ਸਿੱਟਾ ਨਿਕਲਦਾ, ਮੀਟਿੰਗ ਦੇ ਵਿੱਚੋਂ ਕੋਈ ਹਾਂਦਰੋਂ ਹੁੰਗਾਰਾ ਮਿਲਦਾ ਕਿ ਨਹੀਂ ਮਿਲਦਾ, ਗੱਲ ਕਿਸੇ ਤਣ ਪਤਾ ਲੱਗਦੀ ਕਿ ਨਹੀਂ ਲੱਗਦੀ, ਇਹ ਵਕਤ ਬਿਆਨ ਕਰੂਗਾ। ਪਰ ਜਿਹੜੀ ਕੱਲ੍ਹ ਦੀ ਖੱਜਲ ਖੁਆਰੀ ਸੀ ਉਹਦੇ ਤੋਂ ਬਚਤ ਹੋ ਗਈ ਆ। ਅੱਠ ਤਰੀਕ ਦੀ ਹੁਣ ਖੱਜਲ ਖੁਆਰੀ ਨਹੀਂ ਹੋਊਗੀ, ਇਹ ਹੜਤਾਲ ਖਤਮ ਹੋ ਗਈ ਆ। ਤੇ ਹੁਣ ਜਿਹੜੀ ਗੱਲ ਆ ਇਹ ਪੰਦਰਾਂ ਜਨਵਰੀ ਦੀ ਮੀਟਿੰਗ ਦੇ ਉੱਤੇ ਚਲੀ ਗਈ ਹੈ।
ਤੇ ਦਿੱਲੀ ਦੇ ਵਿੱਚ ਵੋਟਾਂ ਕਦੋਂ ਪੈਣੀਆਂ ਨੇ ਜੀ?
ਹਾਂ, ਦਿੱਲੀ ਦੇ ਵਿੱਚ ਵੋਟਾਂ ਜਿਹੜੀਆਂ ਜੀ ਉਹ ਪੈਣਗੀਆਂ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ, ਅੱਠ ਫਰਵਰੀ ਨੂੰ ਨਤੀਜੇ ਆਉਣਗੇ, ਸੱਤਰ ਸੀਟਾਂ ਦੇ ਲਈ ਵੋਟਾਂ ਪੈਣੀਆਂ। ਤੇ ਉੱਥੇ ਚੋਣ ਕਮਿਸ਼ਨ ਦੇ ਵੱਲੋਂ ਇਹ ਗੱਲ ਕਹੀ ਗਈ ਆ ਕਿ ਭਾਈ ਹੁਣ ਚੋਣ ਜ਼ਾਬਤਾ ਲੱਗ ਗਿਆ ਜੀ। ਉੱਥੇ ਪੰਜ ਫਰਵਰੀ ਨੂੰ ਵੋਟਾਂ ਪੈਣਗੀਆਂ, ਅੱਠ ਫਰਵਰੀ ਨੂੰ ਨਤੀਜੇ ਆਉਣਗੇ, ਸੱਤਰ ਕੁੱਲ ਸੀਟਾਂ ਹੈਗੀਆਂ। ਜਿਹੜੀ ਪਾਰਟੀ ਦੇ ਕੋਲੇ ਛੱਤੀ ਸੀਟਾਂ ਹੋਈਆਂ ਘੱਟੋ ਘੱਟ ਤੇ ਉਸ ਪਾਰਟੀ ਦੀ ਸਰਕਾਰ ਬਣ ਜਾਣੀ ਆ। ਆਮ ਆਦਮੀ ਪਾਰਟੀ ਨੇ ਆਪਦੇ ਸੱਤਰ ਦੇ ਸੱਤਰ ਉਮੀਦਵਾਰ ਪਹਿਲਾਂ ਹੀ ਐਲਾਨੇ ਹੋਏ ਆ। ਬੀਜੇਪੀ ਤੇ ਕਾਂਗਰਸ ਦੇ ਕਈ ਉਮੀਦਵਾਰ ਹਾਲੇ ਬਾਕੀ ਹੈਗੇ, ਬਕਾਇਆ ਪਏ ਆ, ਉਹਨਾਂ ਨੇ ਐਲਾਨ ਦੇਣੇ ਦੋ ਚੋਣਾਂ ਦੇ ਵਿੱਚ। ਤੇ ਉਸ ਤੋਂ ਅਗਲੀ ਗੱਲ ਇਹ ਵੀ ਕਿ ਪੋਸਟਰ ਵਾਰ ਜਾਰੀ ਆ ਤੇ ਨੀਵੇਂ ਪੱਧਰ ਦੀ ਬਿਆਨਬਾਜ਼ੀ ਪਿਛਲੇ ਕਈ ਹਫ਼ਤਿਆਂ ਤੋਂ ਚੱਲ ਰਹੀ ਆ। ਆ ਮੈਂ ਹੁਣੇ ਹੁਣੇ ਰਿਪੋਰਟ ਪੜ੍ਹ ਕੇ ਹਟਿਆ, ਉਹਦੇ ਤੇ ਲਿਖਿਆ ਹੋਇਆ ਜੀ ਕਿ ਆਮ ਆਦਮੀ ਪਾਰਟੀ ਦੇ ਬਾਰੇ ਨਾ ਬੀਜੇਪੀ ਨੇ ਇੱਕ ਪੋਸਟਰ ਬਣਾਇਆ। ਇੱਕ ਫਿਲਮ ਆਈ ਸੀ ਪਿੱਛੇ ਜੇ ਗੁੰਡੇ, ਉਹ ਗੁੰਡੇ ਫਿਲਮ ਦੇ ਕਲਾਕਾਰਾਂ ਵਾਂਗੂ ਵੀ ਭਾਈ ਇੱਕ ਪਾਸੇ ਰਾਘਵ ਚੱਢਾ, ਦੂਜੇ ਪਾਸੇ ਕੋਈ ਹੋਰ, ਤੀਜੇ ਪਾਸੇ ਕੋਈ ਹੋਰ। ਤੇ ਆਮ ਆਦਮੀ ਪਾਰਟੀ ਦਾ IT cell ਵੀ ਇਹੀ ਕੁਝ ਕਰ ਰਿਹਾ। ਉਹ ਬੀਜੇਪੀ ਦੇ ਜਿਹੜੇ ਵੱਖ-ਵੱਖ ਆਗੂ ਆ, ਉਹਨਾਂ ਦੇ ਬਾਰੇ ਪੋਸਟਰ ਬਣਾ ਬਣਾ ਕੇ ਜੰਗ ਛੇੜੀ ਬੈਠਾ ਜੀ।
ਅੱਛਾ, ਆਤਿਸ਼ੀ ਕਹਿੰਦੀ ਕਿ ਸੀਐਮ ਦੇ ਦਫ਼ਤਰ ਚੋਂ ਜਾਂ ਸੀਐਮ ਦੇ ਕੋਠੀ ਚੋਂ ਬਾਰ-ਬਾਰ ਮੇਰਾ ਸਮਾਨ ਕੱਢ ਕੇ ਤੇ ਬਾਹਰ ਸੁੱਟ ਦਿੰਦੇ ਰਹੇ ਨੇ। ਕੀ ਹੋਇਆ ਉੱਥੇ, ਕੀ ਡਰਾਮੇ ਚੱਲਦੇ ਰਹੇ ਨੇ?
ਦੇਖੋ ਜੀ, ਦਿੱਲੀ ਦੇ ਮੁੱਖ ਮੰਤਰੀ ਆਤਿਸ਼ੀ ਦੇ ਵੱਲੋਂ ਦਾਅਵਾ ਕੀਤਾ ਗਿਆ। ਉਹ ਕਹਿੰਦੇ ਜੀ ਕਿ ਤਿੰਨ ਮਹੀਨਿਆਂ ਦੇ ਵਿੱਚ ਦੋ ਵਾਰ ਮੇਰਾ ਸਮਾਨ ਸੀਐਮ ਹਾਊਸ ਦੇ ਵਿੱਚੋਂ ਕੱਢ ਕੇ ਬਾਹਰ ਮਾਰਿਆ। ਉਹ ਕਹਿੰਦੇ ਜੀ ਕਿ ਇਹਨਾਂ ਨੂੰ ਪਤਾ ਹੀ ਨਹੀਂ ਵੀ ਸੀਐਮ ਦਾ ਸੰਵਿਧਾਨਕ ਅਹੁਦਾ ਕੀ ਆ। ਇਹਨਾਂ ਦੇ ਮਨ ਦੇ ਵਿੱਚ ਇਸ ਗੱਲ ਦੀ ਕਦਰ ਹੀ ਨਹੀਂ ਕਿ ਸੀਐਮ ਦੀ ਅਸੀਂ ਕੋਈ ਨਾ ਕੋਈ ਗੱਲਬਾਤ ਸੁਣਨੀ ਆ। ਇਹਨਾਂ ਦੇ ਮਨ ਦੇ ਵਿੱਚ ਇੱਕ ਪੈਸੇ ਦੀ ਕਦਰ ਨਹੀਂ ਕਿ ਸੀਐਮ ਦੀ ਅਸੀਂ ਸੰਵਿਧਾਨਕ ਕੁਰਸੀ ਦਾ, ਉਪਾਧੀ ਦਾ ਸਨਮਾਨ ਕਰਨਾ ਹੈਗਾ। ਉਹ ਕਹਿੰਦੇ ਜੀ ਇਹਨਾਂ ਦੇ ਵੱਲੋਂ ਜ਼ਿਆਦਤੀ ਬਹੁਤ ਵੱਡੇ ਪੱਧਰ ਤੇ ਕੀਤੀ ਗਈ ਆ। ਦੂਜੀ ਗੱਲ ਇਹ ਹੈ ਕਿ ਪੀਡਬਲਯੂਡੀ ਡਿਪਾਰਟਮੈਂਟ ਨੇ ਇਹਦੇ ਉੱਤੇ ਸਫਾਈ ਦਿੱਤੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਆਤਿਸ਼ੀ ਹੋਰੀਂ ਗੱਲ ਦਾ ਗਲਤ ਮੋੜ ਕਟਾ ਰਹੇ ਆ। ਅਸੀਂ ਇਹਨਾਂ ਨੂੰ ਦੋ ਤੋਂ ਲੈ ਕੇ ਤਿੰਨ ਘਰਾਂ ਦੀ ਪੇਸ਼ਕਸ਼ ਕੀਤੀ ਸੀ ਕਿ ਭਾਈ ਤੁਸੀਂ ਸੰਵਿਧਾਨਕ ਤੌਰ ਤੇ ਨਹੀਂ ਚੁਣੇ ਗਏ, ਤੁਸੀਂ ਮੁੱਖ ਮੰਤਰੀ ਨਹੀਂ ਮੁਕੰਮਲ, ਤੁਹਾਨੂੰ ਤਾਂ ਉਹਨਾਂ ਨੇ ਵਕਤੀ ਤੌਰ ਦੇ ਉੱਤੇ ਕੇਜਰੀਵਾਲ ਨੇ ਆਪਣੀ ਥਾਂ ਦੇ ਉੱਤੇ ਬਿਠਾਇਆ ਹੋਇਆ। ਨਾਲੇ ਉਹ ਕਹਿੰਦੇ ਜੀ ਇਸ ਮਾਮਲੇ ਦੀ ਪੜਤਾਲ ਵੀ ਚੱਲ ਰਹੀ ਆ ਵੀ ਜੋ ਸੀਐਮ ਹਾਊਸ ਦਾ ਰੈਨੋਵੇਸ਼ਨ ਦਾ ਕੰਮ ਹੋਇਆ ਸੀ, ਉਹਦੇ ਵਿੱਚ ਕਈ ਤਰ੍ਹਾਂ ਦੀਆਂ ਬੇਨਿਯਮੀਆਂ ਤੇ ਬੇਲੋੜੇ ਖਰਚੇ ਕੀਤੇ ਗਏ ਆ। ਉਹ ਕਹਿੰਦੇ ਵੀ ਜਦੋਂ ਇਹਨਾਂ ਨੂੰ ਤਿੰਨ ਘਰਾਂ ਦੇ ਦੀ ਪੇਸ਼ਕਸ਼ ਕੀਤੀ ਗਈ ਆ ਵੀ ਆਹ ਲੈ ਲਓ, ਆਹ ਨਹੀਂ ਤਾਂ ਆਹ ਲੈ ਲਓ, ਆਹ ਨਹੀਂ ਤਾਂ ਆਹ ਲੈ ਲਓ, ਪਰ ਇਹਨਾਂ ਦੇ ਵੱਲੋਂ ਜਾਣਬੁੱਝ ਕੇ ਡਰਾਮਾ ਕੀਤਾ ਗਿਆ ਹੈ।
ਕੌਮੀ ਇਨਸਾਫ ਮੋਰਚੇ ਤੇ ਪੁਲਿਸ ਦੇ ਵਿਚਕਾਰ ਝੜਪ ਹੋਈ ਹੈ?
ਹਾਂ ਬਿਲਕੁਲ ਸਿੰਘ ਸਾਹਿਬ, ਅੱਜ ਕੌਮੀ ਇਨਸਾਫ ਮੋਰਚਾ ਦੇ ਮੈਂਬਰਾਂ ਤੇ ਪੁਲਿਸ ਦੇ ਦਰਮਿਆਨ ਝੜਪ ਦੀਆਂ ਖਬਰਾਂ ਮਿਲੀਆਂ। ਅਸਲ ਦੇ ਵਿੱਚ ਆਪਾਂ ਜਾਣਦੇ ਕਿ ਕੌਮੀ ਇਨਸਾਫ ਮੋਰਚਾ ਜਿਹੜਾ ਲੰਮੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਤੇ ਮੋਹਾਲੀ ਦੇ ਏਅਰਪੋਰਟ ਰੋਡ ਦੇ ਉੱਤੇ ਤੇ ਆਪਾਂ ਜਾਣਦੇ ਕਿ ਸੰਘਰਸ਼ ਕਰ ਰਿਹਾ, ਉੱਥੇ ਟੈਂਟ ਲੱਗਾ ਹੋਇਆ, ਉੱਥੇ ਘੱਟ ਜਾਂ ਵੱਧ ਵਲੰਟੀਅਰ ਸਮੇਂ-ਸਮੇਂ ਦੇ ਉੱਤੇ ਬੈਠੇ ਹੁੰਦੇ ਆ। ਹੁਣ ਉਹਨਾਂ ਦੇ ਵੱਲੋਂ ਪਤਾ ਲੱਗਾ ਜੀ ਕਿ ਚੰਡੀਗੜ੍ਹ ਦੇ ਵਿੱਚ ਦਾਖਲ ਹੋ ਕੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਤੇ ਝਕਾਨੀ ਦੇ ਕੇ ਉਰਿਓ ਪਰਿਓ ਹੋ ਕੇ ਤੇ ਕਈ ਜਿਹੜੇ ਮੈਂਬਰ ਨੇ, ਕਈ ਕੌਮੀ ਇਨਸਾਫ ਮੋਰਚਾ ਦੇ ਵਲੰਟੀਅਰ ਆ ਜਿਹੜੇ, ਉਹ ਚੰਡੀਗੜ੍ਹ ਦੇ ਤਰਤਾਲੀ ਸੈਕਟਰ ਦੇ ਵਿੱਚ ਵੜ ਵੀ ਗਏ ਤੇ ਪ੍ਰਦਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ। ਚੰਡੀਗੜ੍ਹ ਦੀ ਪੁਲਿਸ ਦੇ ਨਾਲ ਝੜਪ ਹੋਈ ਆ। ਪਤਾ ਲੱਗਾ ਜੀ ਕੁਛ ਧੱਕਾ ਮੁੱਕੀ ਖਾਸੀ ਹੋਈ ਆ, ਬਹਿਸਬਾਜ਼ੀ ਕਾਫੀ ਹੋਈ ਆ ਤੇ ਕਈਆਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਪਰ ਇਹਦੇ ਨਾਲ ਹੀ ਜੁੜੀ ਇੱਕ ਹੋਰ ਖਬਰ ਆਈ ਆ, ਜਿੰਨੀ ਕੁ ਮੈਨੂੰ ਜਾਣਕਾਰੀ ਮਿਲੀ ਵੀ ਸਿਮਰਨਜੀਤ ਸਿੰਘ ਮਾਨ ਹੋਰਾਂ ਨੂੰ ਵੀ ਅੱਜ ਨਜ਼ਰਬੰਦ ਕੀਤਾ ਗਿਆ, ਉਹ ਵੀ ਇੱਥੇ ਨਹੀਂ ਪਹੁੰਚ ਸਕੇ। ਅੱਜ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੂੰ ਵੀ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਪੁਲਿਸ ਦੇ ਵੱਲੋਂ, ਉਹ ਵੀ ਨਹੀਂ ਪਹੁੰਚ ਸਕੇ। ਸੋ ਵੇਹਨੇ ਕੀ ਬਣਦਾ, ਪਰ ਕੌਮੀ ਇਨਸਾਫ ਮੋਰਚੇ ਨੇ ਗੱਲ ਕਹੀ ਆ ਵੀ ਵੱਡੇ ਪੱਧਰ ਦੇ ਉੱਤੇ ਅਸੀਂ ਹੋਰ ਵੀ ਸੰਘਰਸ਼ ਉਲੀਕ ਰਹੇ ਹਾਂ।
ਤੇ ਆਸਾਰਾਮ ਨੂੰ ਜੇਲ੍ਹ ਚੋਂ ਰਿਹਾ ਕਰ ਦਿੱਤਾ ਗਿਆ?
ਹਾਂਜੀ, ਜੇਲ੍ਹ ਦੇ ਵਿੱਚੋਂ ਵਕਤੀ ਤੌਰ ਦੇ ਉੱਤੇ ਜ਼ਮਾਨਤ ਦਿੱਤੀ ਗਈ ਹੈ। ਇਹ ਇਕੱਤੀ ਮਾਰਚ ਤੱਕ ਦੇ ਲਈ ਉਹਨਾਂ ਨੂੰ ਜ਼ਮਾਨਤ ਮਿਲੀ ਆ, ਉਹਨੂੰ ਜ਼ਮਾਨਤ ਮਿਲੀ ਆ। ਆਪਾਂ ਜਾਣਦੇ ਕਿ ਆਸਾਰਾਮ ਨੂੰ ਵੀਹ ਸੌ ਤੇਰਾਂ ਦੇ ਵਿੱਚ ਜੇਲ੍ਹ 'ਚ ਸੁੱਟਿਆ ਗਿਆ ਸੀਗਾ, ਇਸ ਕਰਕੇ ਕਿਉਂਕਿ ਔਰਤਾਂ ਦੇ ਨਾਲ ਬਦਸਲੂਕੀ ਤੇ ਔਰਤਾਂ ਦੇ ਨਾਲ ਸ਼ੋਸ਼ਣ ਦੇ ਦੋਸ਼ ਲੱਗੇ ਸੀ। ਇਹਦੇ ਮੁੰਡੇ ਦੇ ਉੱਤੇ ਵੀ ਇਹੀ ਦੋਸ਼ ਲੱਗੇ ਸੀਗੇ। ਸੋ ਉਸ ਵੇਲੇ ਤੋਂ ਲੈ ਕੇ ਅੱਜ ਤੱਕ ਗਿਆਰਾਂ ਬਾਰਾਂ ਸਾਲ ਤੋਂ ਆਸਾਰਾਮ ਜੇਲ੍ਹ ਦੇ ਵਿੱਚ ਹੈ ਤੇ ਆਸਾਰਾਮ ਨੂੰ ਹੁਣ ਸਿਹਤ ਦੇ ਕਾਰਨਾਂ ਦੇ ਕਰਕੇ ਜ਼ਮਾਨਤ ਦਿੱਤੀ ਗਈ ਹੈ। ਇਕੱਤੀ ਮਾਰਚ ਤੱਕ ਦੇ ਲਈ ਆਸਾਰਾਮ ਨੂੰ ਜ਼ਮਾਨਤ ਮਿਲੀ ਹੈ, ਸ਼ਰਤਾਂ ਤਹਿਤ ਜ਼ਮਾਨਤ ਮਿਲੀ ਹੈ। ਇੱਕ ਤਾਂ ਸੋਸ਼ਲ ਮੀਡੀਆ ਦੇ ਰਾਹੀਂ ਜਾਂ ਮੀਡੀਆ ਦੇ ਕਿਸੇ ਵੀ ਰੂਪ ਦੇ ਰਾਹੀਂ ਉਹ ਆਪਣਾ ਕੋਈ ਉਪਦੇਸ਼, ਕੋਈ ਪ੍ਰਚਾਰ ਨਹੀਂ ਕਰ ਸਕੂਗਾ। ਦੂਜਾ ਇਹ ਹੈ ਜੀ ਕਿ ਉਹ ਕਿਸੇ ਨੂੰ ਵੀ ਫਿਜ਼ੀਕਲ ਤੌਰ ਦੇ ਉੱਤੇ ਮਿਲ ਨਹੀਂ ਸਕੂਗਾ ਵੀ ਭਾਈ ਇਹ ਨਹੀਂ ਕਿ ਉੱਥੇ ਮੀਟਿੰਗ ਕਰ ਲਈ, ਉੱਥੇ ਮੀਟਿੰਗ ਕਰ ਲਈ, ਉਹਨੂੰ ਮਿਲ ਲਿਆ, ਉਹਨੂੰ ਮਿਲ ਲਿਆ, ਤੇ ਕਈ ਹੋਰ ਸ਼ਰਤਾਂ ਦੇ ਵਿੱਚ ਸ਼ਾਮਲ ਹੈ।
ਅੱਛਾ, ਬਠਿੰਡੇ ਦੇ ਪਿੰਡ ਬੱਲੋ ਦੀ ਪੰਚਾਇਤ ਨੇ ਕੀ ਕੀ ਫੈਸਲੇ ਕੀਤੇ ਨੇ?
ਦੇਖੋ, ਮੈਨੂੰ ਬਹੁਤ ਚੰਗੀ ਗੱਲ ਲੱਗੀ ਜੀ। ਦੇਖੋ, ਵੈਸੇ ਤਾਂ ਪੰਜਾਬੀਆਂ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਐਸੇ ਆ ਸਾਡੇ ਵੀਰ ਭੈਣਾਂ ਜਿਨ੍ਹਾਂ ਨੇ ਇਸ ਗੱਲ ਦੇ ਉੱਤੇ ਅਮਲ ਕਰਨਾ ਨੀਗਾ। ਆਪੋ ਆਪਣੇ ਪਿੰਡਾਂ ਦੇ ਵਿੱਚ ਅਸੀਂ ਅਮਲ ਘੱਟ ਕਰਦੇ ਹੁੰਦੇ, ਪਰ ਇਹ ਬਠਿੰਡਾ ਦੀ ਜਿਹੜੀ ਪੰਚਾਇਤ ਹੈਗੀ ਆ ਬੱਲੋ ਪਿੰਡ ਦੀ, ਉਹਦੀ ਸਰਪੰਚ ਹੈਗੀ ਜੀ ਅਮਰਜੀਤ ਕੌਰ, ਉਹਨੇ ਬੜੀ ਸੋਹਣੀ ਗੱਲ ਕਹੀ ਆ। ਉਹਨਾਂ ਨੇ ਮਤਾ ਪਾਸ ਕੀਤਾ ਪਿੰਡ ਦੀ ਪੰਚਾਇਤ ਨੇ ਕਿ ਸਾਡੇ ਪਿੰਡ ਦੇ ਵਿੱਚ ਜੇਕਰ ਕੋਈ ਭਾਵੇਂ ਜਨਰਲ ਕੈਟਾਗਰੀ ਆ, ਭਾਵੇਂ ਕੋਈ ਹੋਰ ਆ ਹੋਰ ਆ ਤੇ ਭਾਵੇਂ ਕੋਈ ਵੀ ਹੋਰ ਆ, ਉਹ ਕਹਿੰਦੇ ਵੀ ਜਿਹੜਾ ਵੀ ਘਰ ਵਿਆਹ ਦੇ ਮੌਕੇ ਡੀਜੇ ਨਹੀਂ ਲਾਊਗਾ ਤੇ ਸ਼ਰਾਬ ਨਹੀਂ ਵਰਤਾਊਗਾ, ਉਹਨਾਂ ਘਰਾਂ ਨੂੰ, ਉਸ ਪਰਿਵਾਰ ਨੂੰ ਇੱਕੀ ਹਜ਼ਾਰ ਰੁਪਇਆ ਪਿੰਡ ਦੀ ਪੰਚਾਇਤ ਦੇ ਵੱਲੋਂ ਤੇ ਸਨਮਾਨਿਤ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ। ਵੀ ਪਿੰਡ ਦੇ ਵਿੱਚ ਵਿਆਹ ਦੇ ਮੌਕੇ ਡੀਜੇ ਨਾ ਵਜਾਓ ਤੇ ਵਿਆਹ ਦੇ ਮੌਕੇ ਸਾਦਾ ਵਿਆਹ ਕਰੋ ਜੀ, ਤੇ ਕੋਈ ਦਾਰੂ ਸ਼ਾਰੂ ਦੀ ਵਰਤੋਂ ਨਾ ਕਰੋ, ਨਾ ਵਰਤਾਓ। ਤੇ ਜਿਹੜਾ ਏਦਾਂ ਨਹੀਂ ਕਰੂਗਾ, ਇਸ ਗੱਲ ਨੂੰ ਮੰਨੂਗਾ, ਤੇ ਉਹਨੂੰ ਇੱਕੀ ਹਜ਼ਾਰ ਰੁਪਇਆ ਮਿਲੂਗਾ। ਹੁਣ ਦੇਖੋ, ਕਈ ਪਿੰਡਾਂ ਦੀਆਂ ਪੰਚਾਇਤਾਂ ਨੇ ਇਸ ਤੋਂ ਪਹਿਲਾਂ ਵੀ ਸੋਹਣੇ ਫੈਸਲੇ ਕੀਤੇ ਆ। ਉਹ ਜਿਵੇਂ ਇੱਕ ਅਕੜੀ ਪਿੰਡ ਤੇ ਬੱਦੋਵਾਲ ਦੀ ਪੰਚਾਇਤ ਦੇ ਵੱਲੋਂ ਵੀ ਜੇ ਕਿਸੇ ਨੇ ਪੀਪੀਐਸ ਕਰਨੀ ਆ, ਜੇਕਰ ਕਿਸੇ ਨੇ ਆਈਏਐਸ ਕਰਨੀ ਆ, ਤੇ ਉਹ ਪੜ੍ਹਾਈ ਕਰਨ ਦੇ ਲਈ ਵੀ ਪਿੰਡ ਦੀ ਪੰਚਾਇਤ ਨੇ ਕਿਹਾ ਜੀ ਕਿ ਸਮੁੱਚੀ ਖਰਚਾ ਜਿਹੜਾ ਉਹ ਭਾਵੇਂ ਕਿਸੇ ਵੀ ਭਾਈਚਾਰੇ ਦਾ ਵਿਅਕਤੀ ਆ, ਪੈਸੇ ਵਾਲਾ ਹੋਵੇ ਨਹੀਂ ਪੈਸੇ ਵਾਲਾ, ਬੱਚਾ ਇਹ ਪੜ੍ਹਾਈ ਕਰਨੀ ਚਾਹੁੰਦਾ, ਪਿੰਡ ਦੀ ਪੰਚਾਇਤ ਖਰਚਾ ਕਰੂਗੀ। ਸੋ ਕਈ ਪਿੰਡਾਂ ਦੀਆਂ ਪੰਚਾਇਤਾਂ ਸੁਲੱਖਣੇ ਕਦਮ ਚੁੱਕ ਰਹੀਆਂ।
ਬਾਕੀ ਭਾਰਤ ਆ ਜਿਹੜੀ ਬਹੁਤ ਵੱਡੀ ਡੈਮੋਕ੍ਰੇਸੀ ਆ, ਐਡੀ ਵੱਡੀ ਜਮਹੂਰੀਅਤ ਹੋਰ ਕਿਤੇ ਹੈ ਨਹੀਂ। ਕੁੱਲ ਵੋਟਰਸ ਦੀ ਗਿਣਤੀ ਕਿੰਨੀ ਹੋ ਜਾਣੀ ਹੈ ਜੀ ਹੁਣ?
ਸੌ ਕਰੋੜ ਹੋ ਜਾਣੀ ਜੀ ਬਹੁਤ ਜਲਦ, ਬਹੁਤ ਜਲਦ ਭਾਰਤ ਦੇ ਵਿੱਚ ਵੋਟਰਾਂ ਦੀ ਗਿਣਤੀ ਸੌ ਕਰੋੜ ਹੋ ਜਾਣੀ ਆ ਤੇ ਦੁਨੀਆ ਦਾ ਪਹਿਲਾ ਦੇਸ਼ ਬਣ ਜਾਣਾ ਜੀ। ਸੌ ਕਰੋੜ ਵੋਟਰਾਂ ਵਾਲਾ ਦੇਸ਼ ਹੋ ਜਾਣਾ ਭਾਰਤ ਬਹੁਤ ਜਲਦੀ। ਇਹ ਅੱਜ ਇਲੈਕਸ਼ਨ ਕਮਿਸ਼ਨਰ ਦੇ ਵੱਲੋਂ ਗੱਲ ਕਹੀ ਗਈ ਆ, ਰਾਜੀਵ ਕੁਮਾਰ ਹੋਰਾਂ ਦੇ ਵੱਲੋਂ। ਉਹਨਾਂ ਨੇ ਇਹ ਗੱਲ ਕਹੀ ਆ ਕਿ ਔਰਤਾਂ ਦੀ ਗਿਣਤੀ ਦੇ ਵਿੱਚ ਵੀ, ਔਰਤ ਵੋਟਰਾਂ ਦੀ ਗਿਣਤੀ ਦੇ ਵਿੱਚ ਵੀ ਬਹੁਤ ਵੱਡਾ ਵਾਧਾ ਹੋਇਆ ਪਿਛਲੇ ਕੁਝ ਸਮੇਂ ਦੇ ਵਿੱਚ।
ਵੀਹ ਸੌ ਚੌਵੀ ਦੇ ਵਿੱਚ ਜਿੰਨੀਆਂ ਵੀ ਵੋਟਾਂ ਪਈਆਂ, ਉਹ ਭਾਵੇਂ ਕਿਸੇ ਸੂਬੇ ਦੇ ਵਿੱਚ ਵਿਧਾਨ ਸਭਾ ਦੀਆਂ ਪਈਆਂ, ਭਾਵੇਂ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਪਈਆਂ, ਭਾਵੇਂ ਜ਼ਿਮਨੀ ਚੋਣਾਂ ਹੁੰਦੀਆਂ ਰਹੀਆਂ, ਭਾਵੇਂ ਕੋਈ ਵੀ ਚੋਣ ਆ, ਇਲੈਕਸ਼ਨ ਕਮਿਸ਼ਨ ਦੇ ਵੱਲੋਂ ਬਹੁਤ ਕਮਾਲ ਦੇ ਕੰਮ ਕੀਤੇ ਗਏ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਆ ਜਿਹੜਾ ਉਹ ਰਿਕਾਰਡ ਤੋੜ ਵੋਟਰਾਂ ਵਾਲਾ ਦੇਸ਼ ਬਣ ਜਾਣਾ, ਸੌ ਕਰੋੜੀ ਕਲੱਬ ਦੇ ਵਿੱਚ ਅਸੀਂ ਸ਼ਾਮਲ ਹੋ ਜਾਣਾ। ਨੜਿਨਵੇਂ ਕਰੋੜ ਤੋਂ ਵੱਧ ਇਸ ਵੇਲੇ ਭਾਰਤ ਦੇ ਵਿੱਚ ਵੋਟਰਾਂ ਦੀ ਗਿਣਤੀ ਹੋ ਚੁੱਕੀ ਹੈ ਤੇ ਅਸੀਂ ਉਹ ਕਹਿੰਦੇ ਜੀ ਕਿ ਇੱਕ ਨਵਾਂ ਦਸਹੱਦਾ ਕਾਇਮ ਕਰ ਦੇਣਾ, ਇਹ ਸੌ ਕਰੋੜ ਤੱਕ ਅਸੀਂ ਗਿਣਤੀ ਛੇਤੀ ਪਹੁੰਚ ਜਾਣੀ ਹੈ।
ਤੇ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਪੰਜਾਬ ਦੇ ਵਿੱਚ ਥਿੰਦ ਸਾਹਿਬ ਇਸ ਵੇਲੇ ਧੁੰਦ ਬਹੁਤ ਪਈ ਆ, ਬੇਹੱਦ ਸੰਘਣੀ ਧੁੰਦ ਆ। ਪੰਜਾਬ ਦੇ ਵਿੱਚ ਸੜਕਾਂ ਦੇ ਉੱਤੇ ਕਈ ਥਾਵਾਂ ਤੇ ਕੁਝ ਵੀ ਨਹੀਂ ਦਿਸਦਾ, ਬਿਲਕੁਲ ਜ਼ੀਰੋ ਵਿਜ਼ੀਬਿਲਟੀ ਬਣੀ ਪਈ ਆ। ਪੰਜਾਬ ਦੇ ਵਿੱਚ ਅੱਜ ਤਿੰਨ ਚਾਰ ਥਾਵਾਂ ਤੇ ਸੜਕ ਹਾਦਸੇ ਵਾਪਰੇ, ਦੋ ਲੋਕਾਂ ਦੀ ਮੌਤ ਦੀ ਖਬਰ ਵੀ ਮਿਲੀ ਆ। ਸੋ ਪੰਜਾਬ ਦੇ ਵਿੱਚ ਜਨਜੀਵਨ ਸੜਕੀ ਥਾਵਾਂ ਤੇ ਪ੍ਰਭਾਵਿਤ ਹੋਇਆ। ਤੇ ਇੱਕ ਹੋਰ ਵੀ ਗੱਲ ਆ, ਜਿਹੜੇ ਭੈਣਾਂ ਵੀਰ ਇਸ ਵੇਲੇ ਪੰਜਾਬ ਦੇ ਵੱਲ ਜਾ ਰਹੇ ਆ ਜਾਂ ਜਾ ਚੁੱਕੇ ਆ, ਜੀ ਆਇਆਂ ਨੂੰ, ਪੰਜਾਬ ਤੁਹਾਨੂੰ ਜੀ ਆਇਆਂ ਨੂੰ ਕਹਿੰਦਾ, ਤੁਹਾਡਾ ਆਪਣਾ ਨਗਰ ਖੇੜਾ ਆਬਾਦ ਰਵੇ, ਜ਼ਿੰਦਾਬਾਦ ਰਵੇ। ਪਰ ਨਾ ਗੱਡੀ ਡਰ ਕੇ ਚਲਾਉਣੀ ਆ, ਡਰਾ, ਕਿਉਂਕਿ ਪਤਾ ਕੋਈ ਨੀ ਗਾ ਵੀ ਗੰਨੇ ਵਾਲੀ ਟਰਾਲੀ ਸੜਕ ਤੇ ਖੜੀ ਹੋਵੇ, ਪਤਾ ਕੋਈ ਨਹੀਂ ਵੀ ਬੱਸ ਦਾ ਬ੍ਰੇਕ ਆ ਜਿਹੜੀ ਉਹ ਸੜਕ ਦੇ ਵਿਚਾਲੇ ਵੱਜੀ ਹੋਵੇ, ਕਿਉਂਕਿ ਲੋਕ ਜ਼ਿੰਮੇਵਾਰੀਆਂ ਦਾ ਪਾਲਣ ਤਾਂ ਕੋਈ ਵੀ ਨਹੀਂ ਕਰ ਰਿਹਾ ਇੱਥੇ। ਸੋ ਇਸ ਕਰਕੇ ਗੱਡੀ ਆ ਜਿਹੜੀ ਉਹ ਡਰਾ ਕੇ ਚਲਾ ਨਹੀਂ, ਡਰ ਕੇ ਚਲਾਈ ਜਾਵੇ, ਰਿਫਲੈਕਟਰ ਦੀ ਵਰਤੋਂ ਕੀਤੀ ਜਾਵੇ ਤੇ ਆਪਣੀ ਤੇ ਆਪਣਿਆਂ ਦੀ ਜ਼ਿੰਦਗੀ ਦਾ ਖਿਆਲ ਕੀਤਾ ਜਾਵੇ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ ਤੁਹਾਡਾ।
ਬੜੀ ਮਿਹਰਬਾਨੀ, ਮਿਹਰਬਾਨੀ।
इसका मजा कुछ और है।
Red F M.